ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਤੋਂ ਦੋਸਤੋ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਡਾਲੇਕੇ। ਮਾਨੋ ਚੱਲ ਪਿੰਡ ਬਿਲਕੁਲ ਨਜ਼ਦੀਕ। ਤੇ ਵੀਰ ਦੀਪੇ ਦੇ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਕਰਦਾ ਵੀਰ। ਤੇ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ ਇਸ ਘਰੋਂ। ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ। ਇੱਕ ਬਿਲਕੁਲ ਸੱਜਰ ਸੂਈ ਇਹ ਝੋਟੀ ਦੋਸਤੋ ਤੁਸੀਂ ਸਾਹਮਣੇ ਦੇਖ ਰਹੇ ਜੇ। ਸੋ ਬਿਲਕੁਲ ਤਾਜ਼ਾ ਸੱਜਰ ਸੂਆ। ਸੋ ਕਿੰਨੇ ਮਿਲਕ ਤੇ ਚੱਲ ਰਹੀ ਹੈ ਜਾਂ ਕਿੰਨੇ ਬੌਲੇ ਤੇ ਚੱਲ ਰਹੀ ਹੈ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਇੱਕ ਦੋਸਤੋ ਗੱਬਣ ਮੱਝ ਤੁਹਾਨੂੰ ਸੈਕਿੰਡ ਨੰਬਰ ਤੇ ਆਪਾਂ ਦਿਖਾ ਦਾਂਗੇ। ਇਹ ਦੋ ਐਨੀਮਲ ਆ, ਦੋ ਐਨੀਮਲ ਦੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਪੂਰਾ ਦੇਖ ਲਿਓ ਤੇ ਬਾਕੀ ਵੱਧ ਤੋਂ ਵੱਧ ਅੱਗੇ ਦੋਸਤੋ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ, ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਦੀ ਪਹੁੰਚ ਵਿੱਚ ਇਹ ਵੀਡੀਓ ਆ ਸਕੇ। ਅੱਜ ਤਰੀਕ ਦੋਸਤੋ ਛੇ ਜੁਲਾਈ ਆ ਤੇ ਸਮਾਂ ਕੋਈ ਦੁਪਹਿਰ ਦੇ ਸਾਢੇ ਬਾਰਾਂ ਵਜੇ ਦਾ। ਆਓ ਕਰਦੇ ਹਾਂ ਵਧੇਰੇ ਗੱਲਬਾਤ ਵੀਰ ਦੀਪੇ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਦੀਪੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ ਜੀ?
ਬੜੇ ਵਧੀਆ ਵੀਰੇ, ਠੀਕ ਠਾਕ।
ਹਾਂਜੀ, ਹੋਰ ਸੁਣਾਓ ਘਰੇ ਪਰਿਵਾਰ ਠੀਕ?
ਬਹੁਤ ਵਧੀਆ ਵੀਰ ਦੀਪੇ, ਠੀਕ ਠਾਕ ਵੀਰੇ।
ਹਾਂਜੀ
ਅੱਛਾ ਦੀਪੇ ਵੀਰ, ਅੱਜ ਆਪਣੇ ਕੋਲ ਜਿੱਦਾਂ ਤੇ ਆਪਾਂ ਜ਼ਿਕਰ ਕੀਤਾ ਦੋ ਮੱਝਾਂ ਵਿਕਾਊ ਆ, ਇੱਕ ਸੂਣ ਵਾਲੀ ਆਪਣੇ ਕੋਲ ਆ, ਇੱਕ ਬਿਲਕੁਲ ਸੱਜਰ ਸੂਈ ਆ।
ਹਾਂਜੀ ਹਾਂਜੀ ਹਾਂਜੀ
ਤੇ ਸ਼ੁਰੂਆਤ ਆਪਾਂ ਇਸੇ ਸੱਜਰ ਸੂਈ ਮੱਝ ਤੋਂ ਕਰ ਲਾਂਗੇ।
ਹਾਂਜੀ, ਸੂਈ ਤੋਂ ਕਰ ਦਿੰਦੇ।
ਤੇ ਕੀ ਇਹਦਾ ਵੇਰਵਾ ਵੀਰ, ਸੂਆ ਕਿੰਨਵਾਂ ਮੰਨਦੇ ਪਏ ਆਪਾਂ?
ਸੂਆ ਜੀ ਦੂਜਾ ਜੀ ਸੰਧੂ ਸਾਹਿਬ ਦਾ।
ਅੱਛਾ, ਲਓ ਜੀ, ਸੂਆ ਦੂਜਾ ਦੋਸਤੋ, ਤੇ ਪੂਰੀ ਪਲੀ ਪਲੀਤੀ ਵੇਖੋ ਤੁਸੀਂ ਕਰਮਾਂ ਵਾਲੀ, ਚੌੜੀ ਪਿੱਠ ਪੁੜੇ ਤੋਂ।
ਹਾਂਜੀ, ਪਰਸੋਂ ਦੀ ਸੂਈ ਸੰਧੂ ਸਾਹਿਬ।
ਪਰਸੋਂ ਦੀ।
ਹਾਂਜੀ
ਲਓ ਜੀ, ਆਹ ਵੇਖੋ ਜੀ, ਬੁੱਟਾਂ ਚੋਂ ਜੇ ਬਿਲਕੁਲ ਜਿਹੜੇ ਦੰਦ ਦੋਸਤੋ ਬੱਚੇ ਦੇ ਬਾਹਰ ਨਹੀਂ ਆਏਗੇ, ਠੀਕ ਹੈ ਜੀ। ਤੇ ਕੂਲਾ ਬੱਚਾ ਬਿਲਕੁਲ ਪਰਸੋਂ ਦੀ ਸੂਈ ਹੈ। ਤੇ ਦੀਪੇ ਸੂਆ ਦੂਜਾ ਦੱਸਤਾ ਵੀਰ, ਹੁਣ ਬੌਲੇ ਤੇ ਚੱਲ ਰਹੀ ਆ।
ਹਾਂਜੀ ਹਾਂਜੀ, ਬੋਲੇ ਦੇ ਵੇਖੋ ਨਾੜਾ ਨੂੜਾ ਦੁੱਧ ਚੱਡੇ ਦੇ ਦਸ ਕਿਲੋ ਬੋਲਾ ਜੀ ਸੰਧੂ ਸਾਹਿਬ ਦੇ ਥੱਲੇ।
ਹੂੰ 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 ਆਹ ਦੇਖੋ, ਲਓ ਦੋਸਤੋ, ਦਸ ਕਿਲੋ ਬੌਲ ਆਇਆ ਤੇ ਵੇਖੋ ਤੁਸੀਂ ਕਰਮਾਂ ਵਾਲੀ ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਆ। ਸੋ ਵੇਨ ਬਹੁਤ ਹਵਾਨੇ ਲੇਵੇ ਤੇ, ਤੇ ਮਿਲਕ ਵੇਨ ਵੇਖੋ ਪੂਰੀਆਂ ਜਿਵੇਂ ਰੱਸੇ ਵਾਂਗੂ ਵਲ ਖਾਂਦੀਆਂ। ਇਹ ਵੀ ਦੋਸਤੋ ਚੰਗੇ ਪਸ਼ੂ ਦੀ ਨਿਸ਼ਾਨੀ ਮੰਨੀ ਜਾਂਦੀ ਹੈ ਵੀ ਜਿਹੜਾ ਦੁਧਾਰੂ ਪਸ਼ੂ ਆ। ਸੋ ਦੁੱਧ ਬਾਦ ਨੂੰ ਬਹੁਤ ਚੰਗੀ ਨਿਕਲੂਗੀ ਇਹ ਮੱਝ। ਦਸ ਕਿਲੋ ਇਸ ਵਕਤ ਜਿਹੜਾ ਹੁਣ ਬੌਲਾ ਆਇਆ ਤੀਜੇ ਦਿਨ ਦੀ ਸੂਈ ਥੱਲੇ, ਤੇ ਚੋਣ ਐਨ ਬਿਲਕੁਲ ਪੋਲੀ ਤੇ ਮਿਲਦੀ ਮੁਲਦੀ ਬੱਚੇ ਤਾਂ ਮਿੱਠੀ ਬਿਲਕੁਲ।
ਚੋਣ ਵੀ ਇੱਕ ਨੰਬਰ। ਹਾਂਜੀ, ਰੂੰ ਵਰਗੀ ਪੋਲੀ ਦੇ ਸੰਧੂ ਸਾਹਿਬ। ਮੈਂ ਨਾ ਬਿਲਕੁਲ ਜੀ,
ਠੀਕ ਹੈ ਜੀ। ਸੋ ਚੋਣ ਦੋਸਤੋ ਬਿਲਕੁਲ ਇੱਕ ਨੰਬਰ ਆ, ਜਿੱਦਾਂ ਵੀਰ ਨੇ ਦੱਸ ਹੀ ਦਿੱਤਾ, ਤੇ ਮਿੱਠੀ ਹੈ ਚੋਣ ਚਾਣ ਬਿਲਕੁਲ ਹੈ, ਪੋਲੀ ਆ।
ਬੱਚੇ ਨੂੰ ਇੱਕ ਮਿੰਟ ਨਹੀਂ ਪਿਛਾਂਹ ਕਰਨ ਦਿੰਦੀ।
ਹੂੰ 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 ਆ ਕੱਟਾ ਮਗਰ ਕੱਟੀ ਜੀ, ਕੱਟਾ ਮੇਲ ਕਾਫ ਆ ਜੀ।
ਕੱਟਾ ਹੀ ਕੱਟਾ।
ਲਿਆਓ ਜੀ, ਸੋ ਖੋਲ ਕੇ ਦੋਸਤੋ ਇੱਕ ਵਾਰੀ ਤੋੜ ਕੇ ਦਿਖਾਉਣੇ ਆ ਤੁਹਾਨੂੰ। ਸਵੇਰ ਚਵਾਈ ਕਰ ਲਈ ਸੀ ਦੀਪੇ?
ਚੁੱਕ ਲਾ ਬੱਚਾ। ਹਾਂਜੀ ਹਾਂਜੀ ਹਾਂਜੀ,
ਠੀਕ ਆ ਜੀ,
ਤੁਸੀਂ ਫਿਰ ਕਿਹਾ ਲੇਟ ਹੋ ਜਾਣਾ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਮਾਰਨਿੰਗ ਚਵਾਈ ਹੋ ਚੁੱਕੀ ਆ ਇਸ ਮੱਝ ਦੀ, ਠੀਕ ਆ। ਤੇ ਫਿਲਹਾਲ ਇੱਕ ਵਾਰੀ ਆਪਾਂ ਤੁਹਾਨੂੰ ਥੋੜਾ ਜਿਹਾ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ। ਆਹ ਦੇਖੋ ਜੀ।
ਚੁੱਕ ਲਾ, ਚੁੱਕ ਲਾ ਬੱਚਾ,
ਸੋ ਦੋਸਤੋ ਜੇਕਰ ਬਾਡੀ ਬਣਤਰ ਦੀ ਗੱਲ ਕਰੀਏ ਤੇ ਪੂਰੀ ਜੰਮੀ ਪਲੀ, ਫੁੱਲ ਵਜਨ ਵਾਲੀ ਆ।
ਚੁੱਕ ਲਾ ਬੱਚਾ, ਚੁੱਕ ਲਾ
ਥੋੜਾ ਬੱਚਾ ਕੋਈ ਅੱਗੇ ਤੋਰ ਲਓ।
ਬੱਚਾ, ਗਾਂ ਲਿਆਏਗਾ ਤੇ ਫਿਰ ਹੀ ਆ।
ਉਹ ਬੱਚੇ ਦਾ ਕਰਦੀ ਯਾਰ।
ਬੱਚਾ ਗਾਂਹ ਲੈ ਜਾਓ, ਅੱਗੇ ਤੋਰ ਲਓ।
ਲੈ।
ਆ ਬੱਚਾ ਤੋਰੋ ਅੱਗੇ, ਕੋਈ ਗੱਲ ਨਹੀਂ।
ਲਿਆ ਬੱਚਾ ਨੂੰ ਲਿਆ। ਬੱਚਾ ਚੱਕ ਲਾ ਪਲਾਜ।
ਆਹ ਦੇਖੋ ਜੀ, ਠੀਕ ਆ। ਸੋ ਆਹ ਦੇਖੋ ਜੀ, ਠੀਕ ਆ। ਆਹ ਦੇਖੋ ਜੀ। ਸੋ ਵਜਨ ਲੋਡ ਦੋਸਤੋ ਜੇਕਰ ਗੱਲ ਕਰੀਏ ਤੇ ਪੂਰੀ ਪਲੀ ਪ੍ਰੀਤੀ ਆ, ਵੈਸੇ ਸੂ ਸੁਭਾਅ ਦੇ ਵਿੱਚ ਆਈ ਆ। ਸੋ ਫਿੱਟ ਫਾਟ, ਫੁੱਲ ਰਾਜੀ, ਫੁੱਲ ਵਜਨਦਾਰ। ਸੈਕੰਡ ਟਾਈਮਰ, ਦੂਜਾ ਸੂਆ ਸੂਈ, ਦਸ ਕਿਲੋ ਹੁਣ ਬੌਲੇ ਤੇ ਚੱਲ ਰਹੀ ਆ। ਕੋਈ ਵੀਰ ਆਪਣੀ ਦੋ ਟਾਈਮ ਚੋ ਕੇ ਚਾਹੇ ਤਸੱਲੀ ਕਰ ਸਕਦਾ। ਸੋ ਨਾੜਾਂ ਨੂੜਾਂ ਹਵਾਨੇ ਤੇ ਜਿਹੜੀਆਂ ਦੋਸਤੋ ਕਾਫੀ ਉੱਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਕਰਮ ਵਾਲੀ ਪੂਰੀ ਰਾਜੀ, ਪੂਰੀ ਫਿੱਟ ਫਾਟ, ਠੀਕ ਆ ਜੀ। ਬਿਲਕੁਲ ਛੋਟਾ ਸਿੰਗ ਗੁਲਾਈ ਦੇ ਵਿੱਚ। ਹਾਂਜੀ ਦੀਪੇ, ਤੋਰੇ ਜੋ ਦਸ ਕੁ ਕਦਮ ਫਿਰ ਹੋਰ ਦਿਖਾ ਦਈਏ ਥੋੜਾ ਜਿਹਾ।
ਲਿਆ ਬੱਚਾ ਲਿਆ।
ਆਹ ਲਓ ਜੀ,
ਜਾਣ ਦੇ ਅੰਦਰ।
ਹਾਂ ਲੈ ਜਾਓ ਜੀ। ਲਓ ਵੀ ਭਰਾਵੋ, ਠੀਕ ਆ ਜੀ।
ਖਿੱਚ ਲਾ ਖਿੱਚ ਲਾ ਬੱਚਾ।
ਸੋ ਫੁੱਲ ਵਜਨ ਵਾਲੀ।
ਇਹ ਫੁੱਟੇ ਨੂੰ।
ਲਓ ਜੀ, ਇਹ ਦੋਸਤੋ ਬੈਕ ਸਾਈਡ ਤੋਂ ਇੱਕ ਵਾਰੀ ਫਿਰ ਤੁਸੀਂ ਹਵਾਨਾ ਲੇਵਾ ਵੇਖ ਸਕਦੇ ਜੀ ਤੇ ਬਹੁਤ ਸੋਹਣਾ ਥਣ, ਹੱਥੀ ਚਵਾਈ ਵਾਲਾ। ਸੋ ਚੋਣ ਜਾਣ ਤੁਹਾਨੂੰ ਦੱਸ ਹੀ ਦਿੱਤਾ ਵੀ ਬਿਲਕੁਲ ਪੋਲੀ ਆ, ਇੱਕ ਨੰਬਰ ਚਵਾਈ ਆ ਤੇ ਸੰਭੀ ਸੁੰਭੀ ਚੰਗੀ ਆ, ਕੋਈ ਸ਼ੱਕ ਨਹੀਂਗਾ। ਇਹ ਨਹੀਂ ਹੈਗਾ ਕੋਈ ਲਿੱਸੀ ਫਿੱਕੀ ਆ, ਪੂਰੀ ਰੀਝ ਲਾਈ ਆ ਦੋਸਤੋ ਜਿੱਥੋਂ ਵੀ ਆਈ ਆ ਕਰਮ ਵਾਲੀ, ਠੀਕ ਆ ਜੀ। ਪੀਪਿਆਂ ਦੇ ਪੀਪੇ ਘਿਓ ਖਵਾਇਆ ਲੱਗਦਾ ਕਰਮ ਵਾਲੀ ਨੂੰ। ਆਹ ਦੇਖੋ।
ਹਾਂਜੀ ਹਾਂਜੀ।
ਲੈ ਵੀ ਦੀਪੇ ਬਾਈ, ਕਿੰਨੀ ਕੁ ਵੈਸੇ ਆਸ ਕਰਦੇ ਕੋਈ ਪਿੱਛੋਂ ਦੱਸਿਆ ਕੋਈ ਦੁੱਧ ਕਿੰਨਾ ਕੁ ਚਵਾਉਂਦੇ?
ਸੰਧੂ ਸਾਹਿਬ ਨੇ ਕਿਹਾ ਪਹਿਲੇ ਸੂਵੇ ਝੋਟੀ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਚੋਇਆ।
ਠੀਕ ਹੈ ਜੀ।
ਹਾਂਜੀ
ਤੇ ਦੁੱਧ ਵਾਲੇ ਪਾਸੇ ਮਤਲਬ ਕਿ ਖਰੀ ਆ, ਇੰਨਾ ਕੁ ਦੁੱਧ ਹੈ।
ਹਾਂਜੀ ਹਾਂਜੀ। ਬਾਕੀ ਚੋਣ ਵੀ ਬਹੁਤ ਜ਼ਿਆਦਾ ਚੰਗੀ ਆ ਤੇ।
ਠੀਕ ਹੈ ਜੀ।
ਹਾਂਜੀ।
ਤੇ ਖੁੱਲਾ ਡੁੱਲਾ ਤੁਸੀਂ ਦੱਸ ਹੀ ਦਿੱਤਾ, ਬੋਲਾ ਦਸ ਕਿਲੋ।
ਦਸ ਕਿਲੋ ਬੋਲਾ ਜੀ।
ਅੱਛਾ ਦੀਪੇ, ਦੇ ਲੈ ਕੀ ਕਰਾਂਗੇ, ਕਿੱਥੋਂ ਤੱਕ ਝੋਟੀ ਦੇ ਦੇਣੀ ਆਪਾਂ ਨੂੰ?
ਸੰਧੂ ਸਾਹਿਬ ਮੁੱਲ ਤਾਂ ਆਪਾਂ ਦਾ ਇੱਕ ਤੀਹ ਕਰਦੇ ਆ, ਇੱਕ ਪੰਜੀ ਦੀ ਦੇ ਦਈਏ,
ਹਾਂਜੀ। ਅੱਛਾ, ਇੱਕ ਪੰਜੀ ਨਹੀਂ ਮੇਰੇ ਤੋਂ ਤਾਂ ਚਲੋ ਮੈਂ ਤਾਂ ਨਾ ਵੀ ਜਿੰਨੀ ਵੀ ਥੱਲੇ ਹੋ ਸਕਦੀ ਘੱਟ ਤੋਂ ਘੱਟ ਦੇ ਦਈਏ।
ਘੱਟ ਤੋਂ ਘੱਟ ਦੇ ਦਈਏ,
ਆ ਵੀ ਕੋਈ ਭੈਣ ਭਰਾ ਕੋਈ ਸੱਜਣ ਹੋ ਸਕਦਾ ਵੀ ਕੋਈ ਵਪਾਰੀ ਵੀਰ ਵੀ ਲੈ ਜਾਏ, ਕੋਈ ਦੋ ਰੁਪਈਏ ਉਹਨੂੰ ਵੀ ਦੇ ਦੇ।
ਇੱਕ ਅਠਾਰਾਂ ਦੀ ਦੇ ਦਈਏ।
ਯੈਸ ਨੋ
ਹਾਂਜੀ, ਬਾਕੀ ਮਾਣ ਤਾਣ ਕਰ ਦਾਂਗੇ।
ਵੇਖ ਲਓ ਜੇ ਹੋਰ ਘਰ ਦੀ ਮਾਨਤਨ ਹੋਰ।
ਹਾਂਜੀ, ਛੋਟ ਛੱਪਾ ਕਰ ਦਾਂਗੇ।
ਲਓ ਦੋਸਤੋ, ਹੋਰ ਮਾਨਤਨ ਹੋ ਜਾਊਗਾ।
ਬਾਕੀ ਸੰਧੂ ਸਾਹਿਬ ਝੋਟੀ ਵੇਖੋ ਕਿੱਡੀ ਵੱਡੀ ਆ।
ਨਹੀਂ ਮੈਂ ਨਾ ਵੀ ਪੂਰੀ ਕੇ ਮਾਲੀਆਂ ਨੂੰ ਵੀ ਕਾਟ ਪਾ ਦੂਗੀ।
ਹਾਂਜੀ ਹਾਂਜੀ ਹਾਂਜੀ।
ਆਹ ਵੇ ਦੋਸਤੋ, ਠੀਕ ਆ, ਬਹੁਤ ਖੂਬਸੂਰਤ ਚੰਗੇ ਦੋਸਤੋ ਹੁਣ ਮਿਲਕ ਤੇ ਚੱਲ ਰਹੀ ਆ, ਚੰਗੇ ਬੌਲੇ ਤੇ ਚੱਲ ਰਹੀ ਆ। ਸੋ ਪਸੰਦ ਆਊਗੀ। ਸੋ ਜਿਹੜਾ ਵੀਰ ਕੋਈ ਪਸ਼ੂ ਧਨ ਚੰਗਾ ਖਰੀਦਣਾ ਚਾਹੁੰਦਾ ਤੁਸੀਂ ਹੱਥ ਪਾ ਸਕਦੇ ਜੇ। ਬਾਕੀ ਓਵਰਆਲ ਜਿੰਨੀ ਹੈ ਤੁਹਾਨੂੰ ਸਾਰੀ ਇਨਫੋਰਮੇਸ਼ਨ ਪੂਰੀ ਜਾਣਕਾਰੀ ਆ ਉਹ ਮਿਲ ਹੀ ਚੁੱਕੀ ਆ, ਠੀਕ ਆ।
ਸੋ ਇਹ ਮੱਝ ਆ ਦੋਸਤੋ ਜਿਹੜੀ ਬਿਲਕੁਲ ਤਾਜ਼ੀ ਸੱਜਰ ਸੂਈ ਆ ਅੱਜ ਤਿੰਨ ਕੁ ਦਿਨਾਂ ਦੇ ਵਿੱਚ ਵਿੱਚ। ਇਸ ਤੋਂ ਬਾਅਦ ਦੀਪੇ ਆ ਜਿਹੜੀ ਆਪਣੇ ਕੋਲ ਆ ਮੱਝ ਖੜੀ ਹੈ ਵੀਰ।
ਇਹ ਸੰਧੂ ਸਾਹਿਬ ਦੂਜਾ ਸੂਆ।
ਓਕੇ, ਇਹ ਗੱਭਣ ਤਿਆਰੀ ਵਾਲੀ ਹੈ ਬਸ।
ਹਾਂ, ਤਿਆਰੀ ਬਸ ਦਿਨ ਲੈ ਜੂ, ਤਿੰਨ ਚਾਰ ਲੈ ਜੇ, ਪੰਜ ਲੈ ਜੇ।
ਹਾਂ ਹਾਂ ਤਿੰਨ ਚਾਰ ਦਿਨ ਹਜੇ ਬਣੀ ਥੱਲਿਓਂ ਘਾਟਾ ਦੀ ਪਏ ਕਿ।
ਹਾਂਜੀ ਹਾਂਜੀ, ਬਸ ਇਹਨੇ ਹੁਣ ਬਣ ਜਾਣਾ, ਦਿਨੋਂ ਦਿਨ ਹੀ ਬਣ ਜਾਣੀ ਹੈ ਜੀ।
ਠੀਕ ਹੈ ਜੀ, ਕਈ ਹੁੰਦੀਆਂ ਵੀ ਪੰਜ ਪੰਜ ਚਾਰ ਕੁ ਦਿਨ ਨੇੜੇ ਜਾ ਕੇ ਬਣਦੀਆਂ ਨੇ।
ਹਾਂਜੀ ਹਾਂਜੀ ਹਾਂਜੀ, ਬਾਕੀ ਠੰਡੀ ਸੀਲ ਬੜੀ ਝੋਟੀ ਏ।
ਠੀਕ ਆ। ਹੂੰ, ਕੱਦ ਇਹਦਾ ਵੀ ਚੰਗਾ ਚੋਖਾ।
ਹਾਂਜੀ ਹਾਂਜੀ, ਵੱਡੀ ਪੂਰੀ ਤੇ
ਲਓ ਵੀ ਪੂਰੀ ਵੱਡੀ ਆ ਦੋਸਤੋ, ਦੂਜਾ ਸੂਆ ਦੀਪਾ ਦੱਸਣ ਡਿਆ ਵੀ ਦੂਜਾ ਸੂਆ ਇਹਨੇ ਸੂਣਾ।
ਦੂਜਾ ਗਰੰਟਡ।
ਸੋ ਫੁੱਲ ਪਲੀ ਆ। ਬਾਕੀ ਤੁਸੀਂ ਪਿੱਠ ਪੁੜਾ ਵੇਖੋ ਦੋਸਤੋ, ਬੈਕ ਸਾਈਡ ਤੋਂ ਥੱਬਿਆਂ ਦੇ ਥੱਬੇ। ਹਵਾਨਾ ਲੇਵਾ ਤੁਸੀਂ ਵੇਖੋਗੇ ਦੋਸਤੋ ਥੱਲਿਓਂ ਤੇ ਹਜੇ ਲਾਉਣਾ ਨਾਰਮਲ ਜਿਹਾ ਸ਼ੁਰੂ ਕੀਤਾ, ਥੋੜਾ ਵਿਖਾਈ ਘੱਟ ਦਊਗਾ, ਨਾਰਮਲ ਜਿਹਾ ਲਾਉਣਾ ਸ਼ੁਰੂ ਕੀਤਾ। ਕਈ ਪਸ਼ੂਆਂ ਦੀ ਦੋਸਤੋ ਇਹ ਵੀ ਹੁੰਦੀ ਵਜ੍ਹਾ ਜੀ ਬਿਲਕੁਲ ਨੇੜੇ ਜਾ ਕੇ ਬਣਦੇ ਆ, ਕੋਈ ਪੰਜ ਸੱਤਾਂ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਇੱਕੇ ਦਮ ਹੀ ਲਾਉਣਾ ਸ਼ੁਰੂ ਕਰ ਦਿੰਦੇ ਆ। ਇੱਕੇ ਦਮ ਕਈਆਂ ਪਸ਼ੂਆਂ ਦੀ ਤਿਆਰੀ ਹੁੰਦੀ ਆ, ਕਈ ਪਸ਼ੂ ਕੋਈ ਦਸ ਬਾਰਾਂ ਦਿਨ ਪਹਿਲਾਂ ਜਿਹੜੀ ਤਿਆਰੀ ਸ਼ੁਰੂ ਕਰ ਦਿੰਦੇ ਆ ਸੂਣ ਤੋਂ। ਤੇ ਫੁੱਲ ਵੱਡੇ ਕੱਦ ਬੁੱਤ ਵਿੱਚ, ਚੌੜਾ ਪਿੱਠ ਪੁੜਾ, ਸੋ ਸੋਹਣੇ ਹਾਈਟ ਲੈਂਥ ਦੇ ਵਿੱਚ ਦੋਸਤੋ ਇਹ ਮੱਝ ਤੁਹਾਨੂੰ ਆਪਾਂ ਦਿਖਾ ਰਹੇ ਆ ਜਿਹੜੀ ਗੱਭਣ ਆ ਗਾਂ ਤਿਆਰੀ ਵਾਲੀ ਆ। ਠੀਕ ਆ, ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਇੱਧਰ ਬਾਹਰ ਕੱਢ ਕੇ ਲੰਬਾ ਤੋਰ ਕੇ ਦਿਖਾਉਂਦੇ ਆ।
ਮੱਝ ਦੇ ਲਾਗੇ।
ਲਓ ਜੀ, ਠੀਕ ਹੈ ਜੀ। ਸੋ ਨਾਰਮਲ ਜਿਹਾ ਦੋਸਤੋ ਤੁਸੀਂ ਜਿਹੜਾ ਦੇਖੋਗੇ ਵੀ ਲਾਉਣਾ ਬਣਾਉਣਾ ਜਿਹੜਾ ਸ਼ੁਰੂ ਕੀਤਾ, ਤੇ ਨਾਰਮਲੀ ਆਪਾਂ ਗੱਲ ਕਰੀਏ ਤੇ ਹਫਤਾ ਖੰਡ ਉਮੀਦ ਕਰਦੇ ਹਾਂ ਵੀ ਜੇਕਰ ਹਫਤਾ ਪੂਰਾ ਲੈ ਗਈ ਜਾਂ ਹਫਤੇ ਤੋਂ ਹੋ ਸਕਦਾ ਦੋਸਤੋ ਜਿੱਡੀ ਰਾਜੀ ਆ ਕਰਮਾਂ ਵਾਲੀ, ਸੋ ਭਾਰੀ ਆ, ਫੁੱਲ ਵਜਨ ਵਾਲੀ ਆ, ਉਮੀਦ ਕਰਦੇ ਹਾਂ ਵੀ ਕੋਈ ਇੱਕ ਦੋ ਦਿਨ ਪਸ਼ੂ ਉੱਪਰ ਵੀ ਟਪਾ ਸਕਦਾ, ਅਦਰਵਾਈਜ਼ ਕੋਈ ਹਫਤਾ ਖੰਡ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੀ।
ਨਹੀਂ ਨਹੀਂ,
ਅੱਛਾ ਦੀਪੇ ਵੀਰ, ਭਾਰ ਪਿੱਛੇ ਦੀ ਕੋਈ ਤਿੱਪਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ?
ਮੈਂ ਨਾ ਕੋਈ ਸੰਧੂ ਸਾਹਿਬ ਆਪਣੀ ਗਰੰਟੀ ਇਸ ਚੀਜ਼ ਦੀ ਤੇ ਭਾਰ ਦੀ,
ਠੀਕ ਹੈ ਜੀ, ਲਿਆਓ ਜੀ।
ਆਪਣੇ ਖਾਸ ਬੰਦਿਆਂ ਕੋਲੋਂ ਆਈ ਹੈ ਜੀ।
ਹੂੰ
ਹਾਂਜੀ,
ਠੀਕ ਹੈ ਜੀ, ਆਹ ਦੇਖੋ ਜੀ
ਤਿੱਪਣ ਤੁੱਪਣ ਬਹੁਤ ਜ਼ਿਆਦਾ ਚੰਗੀ।
ਹੋਵੇ ਉਹਦੇ ਵੱਲੋਂ ਦੀਪਾ ਕਹਿੰਦਾ ਵੀ ਪੂਰੀ ਆਪਣੀ ਤਸੱਲੀ ਆ, ਤੇ ਤਸੱਲੀ ਦੇ ਬਿਹਾਫ ਤੇ ਤੁਸੀਂ ਸੌਦਾ ਕਰ ਸਕਦੇ ਜੇ। ਪੂਰੀ ਸੂ ਜਿਹੜੀ ਆ ਸੂਹ ਆ ਸਾਰਾ ਦੋਸਤੋ ਪੂਰੀ ਟਾਈਟ ਆ, ਕਸਮੀ ਆ, ਹਵਾਨਾ ਲੇਵਾ ਬਿਲਕੁਲ ਕੰਪੈਕਟ ਆਰਡਰ ਫਿਕਸ ਆਰਡਰ ਦੇ ਵਿੱਚ ਦੋਸਤੋ ਰਹੂਗੀ। ਠੀਕ ਆ, ਆਉਣ ਦੋ ਜੀ।
ਆਹ ਦੇਖੋ ਜੀ, ਠੀਕ ਹੈ ਜੀ। ਸੋ ਥਣ ਦੋਸਤੋ ਬਹੁਤ ਸੋਹਣਾ ਹੱਥੀ ਚਵਾਈ ਦਾ ਥਣ ਆ, ਜਿੱਦਾਂ ਆਪਾਂ ਹਰ ਵਾਰ ਜ਼ਿਕਰ ਕਰ ਦਿੰਦੇ ਆ, ਬਹੁਤ ਸੋਹਣੀ ਕੁਆਲਿਟੀ ਥਣ ਦੀ ਵੇਖੋ।
ਬਾਕੀ ਸੀਲ ਸੂਲ ਬੜੀ ਸੰਧੂ ਸਾਹਿਬ, ਆ ਦੇਖੋ।
ਆਹ ਲਓ ਲਓ ਵੀ ਦੋਸਤੋ, ਇੰਨੀਆਂ ਸੀਲੀਆਂ ਕਿੱਥੇ ਲੱਭਦੀਆਂ ਪਸ਼ੂ ਦਾ। ਠੀਕ ਆ, ਲੈ ਵੀ ਦੀਪੇ ਚੰਗੀ ਆ ਮੱਝ ਵੀਰੇ, ਜੇਕਰ ਹਾਈਟ ਕੱਦ ਆਪਾਂ ਦੇਖੀਏ ਤੇ ਜਿੱਡੀ ਸਭੀ ਸੁਭੀ ਆਪਾਂ ਵੇਖੀਏ ਤੇ ਮੁੱਲ ਵੀਰੇ ਦੇ- ਦੇ ਲੈ ਦੀ ਗੱਲ ਕਰੀਏ ਕਿੱਥੋਂ ਕੁ ਤੱਕ ਹਾਂ ਆਉਂਦੀ ਹੈ?
ਹਾਂਜੀ ਹਾਂਜੀ ਹਾਂਜੀ। ਮੁੱਲ ਸੰਧੂ ਸਾਹਿਬ ਤੁਹਾਨੂੰ ਪਤਾ ਆਪਾਂ ਜਾਇਜ਼ ਹੀ ਕਰਨਾ ਇਹਦਾ ਵੀ।
ਹਾਂਜੀ,
ਮੁੱਲ ਇੱਕ ਵੀਹ ਦੀ ਦੇ ਦਈਏ।
ਇੱਕ ਵੀਹ ਦੀ।
ਹਾਂਜੀ,
ਅਹ ਹੋ ਸਕਦਾ ਜਿੰਨਾ ਵੀ ਹੋ ਸਕਦਾ ਕਸਰ ਕੱਢ ਕੇ ਦਈਏ ਆਪਾਂ।
ਕਸਰ ਕੱਢ ਕੇ ਦਈਏ।
ਆ ਮੈਂ ਐਵੇਂ ਤੁਹਾਨੂੰ ਕਹਿੰਦਾ ਵੀ ਦੋ ਹਜ਼ਾਰ ਛੱਡ ਦੋ, ਤਿੰਨ ਛੱਡ ਦੋ, ਚਾਰ ਛੱਡ ਦੋ, ਤੁਸੀਂ ਦੱਸੋ ਵੀ ਆਪਾਂ ਐਂਡ ਤੋਂ ਐਂਡ we ਦੇਣੀ ਕਿੰਨੇ ਦੀ?
ਐਂਡ ਤੋਂ ਐਂਡ ਇੱਕ ਪੰਦਰਾਂ ਦੀ ਦੇ ਦਈਏ ਫਿਰ।
ਇੱਕ ਪੰਦਰਾਂ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਕੋਈ ਦੋ ਹਜ਼ਾਰ ਨਹੀਂ, ਕੋਈ ਚਾਰ ਹਜ਼ਾਰ ਨਹੀਂ, ਕੋਈ ਤਿੰਨ ਨਹੀਂ, ਇੱਕ ਪੰਦਰਾਂ ਦੀ ਜਿਹੜੀ ਆ ਤੁਹਾਨੂੰ ਇਹ ਮੱਝ ਮਿਲ ਜੂਗੀ।
ਬਾਕੀ ਝੋਟੀ ਵੇਖੋ, ਜੇ ਸੂਈ ਹੁੰਦੀ ਝੋਟੀ ਡੇਢ ਲੱਖ ਦੀ ਹੈਗੀ ਤੇ ਨਹੀਂ।
ਹਾਂ, ਨਹੀਂ ਕੋਈ ਸ਼ੱਕ ਨਹੀਂਗਾ ਜੀ, ਐਡਾ ਪਸ਼ੂ ਸਾਂਭਣਾ ਤੇ ਐਡਾ ਬਣਾਉਣਾ ਵੇਖੋ ਜੀ, ਕੋਈ ਖਾਲਾ ਜੀ ਦਾ ਵਾੜਾ ਨਹੀਂਗਾ।
ਹਾਂਜੀ ਹਾਂਜੀ ਹਾਂਜੀ। ਬਾਕੀ ਸੀਲ ਸੂਲ ਬੜੀ ਵੇਖੋ, ਜੋ ਮਰਜ਼ੀ ਦੇਈ ਇਹਨੂੰ, ਕੁਛ ਨਹੀਂ ਆਂਦੀ।
ਹਾਂ ਲਓ ਜੀ, ਲਓ ਜੀ। ਸੋ ਮੂੰਹ ਮਾ ਵੀ ਥੋੜਾ ਦੋਸਤੋ ਫੜਾਉਂਦੀ ਆ, ਠੀਕ ਆ। ਤੇ ਇਹ ਜਿਹੜੀ ਮੱਝ ਆ ਦੋਸਤੋ ਗੱਭਣ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ, ਇੱਕ ਪੰਦਰਾਂ ਦੀ ਜਿਹੜੀ ਆ ਤੁਹਾਨੂੰ ਹਾਂ ਨਾ ਜੈਸ ਨੂੰ ਜਿਹੜੀ ਇਹ ਮਿਲ ਜੂਗੀ। ਠੀਕ ਆ ਜੀ। ਲਓ ਵੀ ਦੋਸਤੋ, ਇਹ ਦੋ ਐਨੀਮਲ ਜਿਹੜੇ ਅੱਜ ਵੀਰ ਦੀਪੇ ਦੇ ਕੋਲ ਆ, ਦੋਵੇਂ ਮੱਝਾਂ, ਇੱਕ ਸੂਈ ਆ ਬਿਲਕੁਲ ਸੱਜਰ ਤਾਜੀ, ਸੋ ਹਾਥੀਆਂ ਵਰਗੀਆਂ ਨੇ, ਠੀਕ ਆ ਜੀ, ਪੂਰੀਆਂ ਜੰਮੀਆਂ ਪਲੀਆਂ, ਫੁੱਲ ਵਜਨ ਲੋਡ ਵਾਲੀਆਂ। ਸੋ ਪਸੰਦ ਆਉਣਗੀਆਂ, ਜਿਹੜੇ ਵੀਰ ਨੂੰ ਜਚੂਗਾ ਸੌਦਾ, ਤੁਸੀਂ ਆ ਕੇ ਘਰੇ ਪਿੰਡ ਡਾਲੇਕੇ ਵਿਜ਼ਿਟ ਕਰਕੇ ਜਿਹੜੀ ਤਸੱਲੀ ਕਰ ਲਿਓ, ਠੀਕ ਆ। ਤੇ ਦੀਪੇ ਇੱਕ ਨੰਬਰ ਮੇਰਾ ਵੀਰ ਬੋਲੀ।
ਬਾਹਠ ਅੱਠ ਅਠੱਤੀ ਤੇ ਛਿਹੱਤਰ ਇੱਕ ਨੱਬੇ, ਸਤਾਸੀ ਦੋ ਅਠਾਸੀ ਤੇ ਇਕਤਾਲੀ ਤਿੰਨ ਚੁਰੰਜਾ।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਦੋ ਐਨੀਮਲ ਅਸੀਂ ਅੱਜ ਜਿਹੜੇ ਆਪਾਂ ਵੀਰ ਦੀਪੇ ਦੇ ਘਰੋਂ ਤੁਹਾਨੂੰ ਦਿਖਾਉਣੇ ਸੀਗੇ। ਪਸ਼ੂ ਆਉਂਦੇ ਰਹਿੰਦੇ ਇਸੇ ਤਰ੍ਹਾਂ ਇਸ ਕਿੱਲੇ ਦੇ ਉੱਪਰ, ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।